ਮੁੱਲ ਮਿਲ ਜਾਂਦੇ ਹੋਣਗੇ ਫਲ ਆਹ ਤਾਂ ਮੋਰ ਦੇ।
ਹੈਂ? ਹਾਂ, ਮਿਲਦਾ। ਪਹਿਲਾਂ ਖੜੇ ਵੀ ਹੁੰਦੇ ਨੇ ਰਸਤੇ 'ਚ।
ਮੈਨੂੰ ਲਿਆ ਕੇ ਦਿਓ ਜੀ ਉਹ ਤਾਂ, ਮੈਨੂੰ ਤਾਂ ਬਹੁਤ, ਮੈਂ ਨਾ ਅੰਦਰ ਰੋਟੀ ਬਣਾਉਣ ਨੂੰ ਜੀ ਨਹੀਂ ਕਰਦਾ, ਇੰਨੀਆਂ ਛਿਪਕਲੀਆਂ ਹੋਈਆਂ ਪਈਆਂ।
ਤੜਕੇ ਦੇਖਾਂ, ਤੜਕੇ ਲਿਆਵਾਂਗੇ ਕਿਤੋਂ।
ਲਿਆ ਕੇ ਦਿਓ ਉਹ ਤਾਂ ਮੈਨੂੰ। ਤਾਂ ਹੀ ਗੈਸ ਬਾਹਰ ਕੱਢਿਆ ਅੱਜ, ਮੇਰਾ ਅੰਦਰ ਰੋਟੀ ਬਣਾਉਣ ਨੂੰ ਜੀ ਨਹੀਂ ਕਰੇ।
ਪਹਿਲਾਂ ਤਾਂ ਖੜੇ ਨੇ ਰੋਡ ਦੇ ਉੱਤੇ, ਹੁਣ ਮਿਲਦੇ ਨਹੀਂ ਕੋਈ।
ਕੋਲ ਤੋਂ ਵੀ ਲਿਆ ਕੇ ਦਿਓ, ਚਾਹੇ ਦੁਕਾਨ ਤੋਂ ਲਿਆ ਕੇ ਦਿਓ, ਮੈਨੂੰ ਤਾਂ ਬਹੁਤ ਬਹੁਤ, ਮੈਨੂੰ ਤਾਂ ਬਹੁਤ ਇਹਨਾਂ ਦਾ ਨਾ ਮਨ ਜੀ ਕੱਚਾ ਕੱਚਾ ਹੋਈ ਜਾਂਦਾ ਜਦੋਂ ਇਹਨਾਂ ਨੂੰ ਦੇਖ ਲੈਂਦੀ।
ਦੁਕਾਨ ਤੋਂ ਮਿਲ ਜਾਣਗੇ, ਆਮ ਦੁਕਾਨ ਨਹੀਂ ਹੁੰਦੀ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਆ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਸ਼ਾਮ ਤੋਂ ਹੀ ਬਲੌਗ ਜਿਹੜਾ ਸਟਾਰਟ ਕੀਤਾ ਗਾ। ਅੱਜ ਗੈਸ ਜਿਹੜਾ ਬਾਹਰ ਰੱਖਿਆ ਕਿਉਂਕਿ ਛਿਪਕਲੀਆਂ ਬਹੁਤ ਜ਼ਿਆਦਾ ਹੋਈਆਂ ਪਈਆਂ, ਉਹਨਾਂ ਨੂੰ ਦੇਖ ਦੇਖ ਕੇ ਨਾ ਮੇਰਾ ਫਿਰ ਮਨ ਬਹੁਤ ਕੱਚਾ ਕੱਚਾ ਹੋਈ ਜਾਂਦਾ ਗਾ। ਅੰਦਰ ਖਾਣਾ ਬਣਾਉਣ ਨੂੰ ਬਿਲਕੁਲ ਵੀ ਮਨ ਨਹੀਂ ਕੀਤਾ, ਨਾ ਹੀ ਮੈਂ ਬਰਤਨ ਅੰਦਰ ਸਾਫ਼ ਕੀਤੇ ਨੇ, ਬਾਹਰ ਹੀ ਸਾਫ਼ ਕੀਤੇ ਨੇ ਫਰਸ਼ 'ਤੇ। ਤੇ ਚਲੋ ਜੀ, ਸ਼ਾਮ ਤੋਂ ਬਲੌਗ ਸਟਾਰਟ ਹੋ ਗਿਆ। ਵਧੀਆ ਲੱਗਦਾ ਹੁੰਦਾ ਤੁਹਾਨੂੰ ਮੇਰਾ ਬਲੌਗ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ। ਤੇ ਜਿਹੜੇ ਬਾਕੀ ਤੁਹਾਡੇ ਕਮੈਂਟ ਨੇ, ਤੁਹਾਡੇ ਸਵਾਲ ਜਵਾਬ ਨੇ, ਉਹ ਕੱਲ੍ਹ ਵਾਲੇ ਬਲੌਗ ਦੇ ਵਿੱਚ ਜ਼ਰੂਰ ਦਊਂਗੀ ਮੈਂ।
ਦੁਪਹਿਰ ਦਾ ਟਾਈਮ ਆ ਤੇ ਇੱਥੇ ਕਲੇਰ ਸਾਹਿਬ ਦਾ ਤੇ ਪਿੰਦਰ ਦਾ ਮੈਂ ਕਰਦੀ ਸੀਗੀ ਵੇਟ। ਉਹ ਗਏ ਹੋਏ ਸੀਗੇ ਸੁਨਾਮ, ਗਏ ਹੋਏ ਸੀਗੇ ਏਜੰਟ ਕੋਲ, ਪਤਾ ਕਰਨ ਗਏ ਸੀ ਕਿਉਂਕਿ ਉਹਨਾਂ ਨੇ ਥੋੜ੍ਹਾ ਜਿਹਾ ਵੀਜ਼ਾ ਲੇਟ ਕਰਤਾ, ਪਰ ਉਹ ਹੁਣ ਇੱਕ ਮਹੀਨੇ ਦਾ ਹੋਰ ਟਾਈਮ ਮੰਗ ਰਹੇ ਨੇ। ਚਲੋ ਕੋਈ ਗੱਲ ਨਹੀਂ ਜੀ, ਇੱਕ ਮਹੀਨੇ ਦੀ ਕੋਈ ਗੱਲ ਨਹੀਂ, ਲੇਟ ਹੋ ਜੂ, ਕੋਈ ਗੱਲ ਨਹੀਂ। ਪਰ ਪਿੰਦਰ ਦਾ ਨਾ ਹੁਣ ਮਨ ਬਦਲਦਾ ਜਾਂਦਾ, ਕਹਿੰਦਾ ਵੀ ਮੈਂ ਇੱਥੇ ਹੀ ਮੰਮੀ ਕੋਈ ਕੰਮ ਮਤਲਬ ਕਿ ਇੱਥੇ ਹੀ ਕਰ ਲੂੰਗਾ। ਮੈਂ ਕਿਹਾ ਨਹੀਂ, ਇੱਥੇ ਨਹੀਂ, ਪਰ ਚਾਹੇ ਤੂੰ 4 ਸਾਲ ਲਾਈਂ, 5 ਸਾਲ ਲਾਈਂ, 10 ਲਾਈਂ, ਉਹ ਤੇਰੀ ਇੱਛਾ। ਮੈਂ ਤੈਨੂੰ ਛੋਟ ਇੰਨੀ ਕੁ ਦੇਤੀ ਵੀ 4 ਸਾਲ 5 ਸਾਲ ਲਾ ਕੇ ਤੂੰ ਆ ਸਕਦਾ ਗਾ, ਅੱਗੇ ਵੱਧ ਲਾਉਣਾ ਹੋ ਟਾਈਮ ਤੇਰੀ ਉਹ ਇੱਛਾ ਤੇਰੀ ਆ, ਹਨਾ। ਇੰਨੀ ਕੁ ਉਹਨੂੰ ਆਪਾਂ ਛੂਟ ਦੇਤੀ ਵੀ ਕੋਈ ਗੱਲ ਨਹੀਂ, ਪਰ ਜਾਣਾ ਜ਼ਰੂਰ ਪਊਗਾ, ਕਿਉਂਕਿ ਜੀ ਦੇਖੋ ਹੁਣ ਪੈਸੇ ਭਰੇ ਹੋਏ ਨੇ, ਹਨਾ, ਤੇ ਪੈਸੇ ਫਿਰ ਬਰਬਾਦ ਜਾਣਗੇ। ਤਾਂ ਕਰਕੇ ਮੈਨੂੰ ਇਹ ਵੀ ਚਲੋ ਬਾਕੀ ਮੈਨੂੰ ਇਹ ਵੀ ਥੋੜ੍ਹੀ ਸੈਟਿੰਗ ਜਿਹੀ ਹੋ ਜੂਗੀ। ਇੱਕ ਵਾਰ ਜਾ ਆਵੇ, 5-7 ਸਾਲ ਜਿੰਨੇ ਸਾਲ ਉਹਨੇ ਲਾਉਣੇ ਲਾ ਦੇਵੇ, ਉਦੋਂ ਬਾਅਦ ਉਹਦੀ ਮਰਜ਼ੀ ਆ। ਫਿਰ ਆਪਣਾ ਆ ਕੇ ਇੱਥੇ ਆਪਾਂ ਆਪਣਾ ਕੰਮ ਸੈੱਟ ਕਰ ਲਵਾਂਗੇ, ਕੋਈ ਚੱਕਰ ਨਹੀਂ, ਹੈ ਨਾ। ਪਰ ਕੀ ਹੈ ਜੀ, ਗੱਡੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ, ਗੱਡੀਆਂ ਦੇ ਵਿੱਚ ਵੀ ਵੈਸੇ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਚਲੋ ਵਧੀਆ ਚੱਲ ਰਿਹਾ, ਪਰ ਹੈ ਰਿਸਕੀ ਹੈ ਜੀ, ਰਿਸਕ ਵੀ ਹੈ, ਧੱਕੇ ਵੀ ਨੇ ਜੀ। ਸਹੀ ਗੱਲ ਤੁਹਾਨੂੰ ਦੱਸਦੀ ਹਾਂ ਮੈਂ, ਹੈ ਨਾ, ਰਾਤਾਂ ਨੂੰ ਜਾਣਾ ਇੰਨੇ ਇੰਨੇ ਦੂਰ, ਮਤਲਬ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਹੋ ਜਾਂਦਾ ਜੀ, ਮਤਲਬ ਉਧਾਰ ਸੁਧਾਰ ਦਾ ਵੀ ਚੱਲਦਾ ਜੀ ਪਿੰਡਾਂ ਦੇ ਵਿੱਚ, ਆਪਾਂ ਨਹੀਂ ਕਹਿ ਸਕਦੇ ਹੈ ਨਾ ਕਿਸੇ ਨੂੰ, ਕਿਸੇ ਦੀ ਪ੍ਰੋਬਲਮ ਹੁੰਦੀ। ਕਲੇਰ ਸਾਹਿਬ ਤਾਂ ਇਹ ਨੇ ਵੀ ਕਈ ਵਾਰ ਕਿਸੇ ਤੋਂ ਮਤਲਬ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਉਹ ਹੁੰਦਾ, ਕਈਆਂ ਨੂੰ ਬਹੁਤ ਸਹਾਰਾ ਲਵਾਉਂਦੇ ਨੇ ਇਹ।
ਚਲੋ ਲਵਾਉਣਾ ਵੀ ਚਾਹੀਦਾ ਵੈਸੇ, ਹੈ ਨਾ, ਜੇ ਕਿਸੇ ਕੋਲ ਹੈ, ਪਰ ਸਾਡੇ ਕੋਲ ਇੰਨਾ ਕੁਛ ਨਹੀਂ ਹੈਗਾ ਜੀ। ਸਹੀ ਦੱਸਦੀ ਹਾਂ ਮੈਂ ਤੁਹਾਨੂੰ ਵੀ ਆਪਾਂ ਹਰ ਇੱਕ ਦੀ ਹੈਲਪ ਕਰ ਸਕਦੇ ਹਾਂ, ਪਰ ਚਲੋ ਜਿੰਨੇ ਕੁ ਜੋਗੇ ਹੈਗੇ ਉਨੇ ਕੁ ਕਲੇਰ ਸਾਹਿਬ ਕਰ ਦਿੰਦੇ ਨੇ, 1000, 500, 200, 400 ਕਰ ਦਿੰਦੇ ਨੇ ਜਿੰਨਾ ਕੁ, ਹੈ ਨਾ। ਵੀ ਜ਼ਿਆਦਾ ਵੱਡੀ ਹੈਲਪ ਨਹੀਂ ਦੇਖੋ ਕਰ ਸਕਦੇ, ਜਿੰਨੇ ਕੁ ਜੋਗੇ ਹੈਗੇ ਕਰ ਸਕਦੇ ਆ। ਚਲੋ ਜੀ, ਦੁਪਹਿਰ ਦਾ ਟਾਈਮ, ਉਹਨਾਂ ਨੂੰ ਦੇਖਦੀ ਹਾਂ ਮੈਂ ਹੁਣ ਵੀ ਆ ਜਾਣ, ਫਿਰ ਮੈਂ ਚਾਹ ਪਾਣੀ ਬਣਾ ਲਵਾਂ ਆਪਣਾ। ਉਹਨਾਂ ਨੂੰ ਕੁਛ ਕਿਹਾ ਅੱਜ, ਮੈਂ ਕਿਹਾ ਖਾਣ ਨੂੰ ਲਿਆਓ, ਮੈਂ ਹੁਣ ਫੁਲਕੇ ਫਲਕੇ ਕੁਛ ਨਹੀਂ ਬਣਾਉਣੇ, ਵੀ ਖਾਣ ਨੂੰ ਲੈ ਕੇ ਆਇਓ ਕੁਛ ਚਾਹ ਨਾਲ, ਮੈਂ ਹੁਣ ਕੁਛ ਨਹੀਂ ਬਣਾਉਣਾ। ਤੇ ਫੇਸ ਦੇਖੋ ਮੇਰਾ ਕਿੰਨਾ ਗਲੋ ਕਰਦਾ ਇੱਕ ਵਾਰ ਦੇ ਨਾਲ ਹੀ, ਹਨਾ। ਤੇ ਤੁਸੀਂ ਵੀ ਟਰਾਈ ਕਰਿਓ ਜੀ, ਜੇ ਹਜੇ ਤੱਕ ਤੁਸੀਂ ਨਹੀਂ ਉਹ ਪੈਕ ਬਣਾਇਆ ਤਾਂ ਜ਼ਰੂਰ ਬਣਾਇਓ। ਕੱਲਾ ਪੈਕ ਵੀ ਤੁਸੀਂ ਲਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਤੇ ਕਈਆਂ ਭੈਣਾਂ ਦੇ ਕਮੈਂਟ ਆਏ ਹੁੰਦੇ ਨੇ, ਮੈਂ ਬਾਅਦ ਦੇ ਵਿੱਚ ਦੇਖਦੀ ਹੈਗੀ ਕਮੈਂਟ। ਵੈਸੇ ਮੈਂ ਸਾਰਿਆਂ ਦੇ ਰੀਡ ਕਰਦੀ ਹਾਂ, ਪਰ ਜਿਹੜੇ ਬਾਅਦ ਦੇ ਵਿੱਚ ਆਉਂਦੇ ਨੇ ਉਹ ਕਈ ਵਾਰ ਰਹਿ ਜਾਂਦੇ ਨੇ, ਹਨਾ ਜੀ। ਤਾਂ ਮੈਨੂੰ ਤੁਸੀਂ ਮਤਲਬ ਕਿ ਨੈਕਸਟ ਵੀਡੀਓ ਤੇ ਹੀ ਕਰਿਆ ਕਰੋ, ਹਨਾ, ਜੋ ਪੁਰਾਣੇ ਵੀਡੀਓ ਤੇ ਨਾ ਕਰਿਆ ਕਰੋ, ਕਿਉਂਕਿ ਉੱਥੇ ਪਤਾ ਨਹੀਂ ਲੱਗਦਾ ਜੀ। ਕਈ ਵਾਰ ਫਿਰ ਸਾਹਮਣੇ ਆ, ਮੈਂ ਕਈ ਵਾਰ ਫੋਨ ਮੇਰਾ ਹੁਣ ਦੇਖੋ ਇਹੀ ਫੋਨ ਆ ਇੱਕ, ਇਸ ਨਾਲ ਹੀ ਮੈਂ ਵੀਡੀਓ ਸਾਰਾ ਦਿਨ ਜਾਣੀ ਕਿ ਸ਼ੂਟ ਕਰਨੀ ਹੁੰਦੀ ਹੈ ਵੀਡੀਓ, ਤੇ ਇਸੇ ਫੋਨ ਨਾਲ ਹੀ ਅਪਲੋਡ, ਐਡੀਟਿੰਗ ਵਗੈਰਾ ਸਾਰਾ ਕੁਝ। ਮੇਰਾ ਜ਼ੋਰ ਜਾਣੀ ਕਿ ਵਿਚਾਰੇ ਇਸ ਇਕੱਲੇ ਫੋਨ ਤੇ ਹੀ ਆ, ਹਨਾ। ਕੋਈ ਨਵਾਂ ਫੋਨ ਆਊਗਾ ਫਿਰ ਦੇਖਾਂਗੇ, ਇਹਨੂੰ ਮਾੜਾ ਮੋਟਾ ਸਾਹ ਮਿਲ ਜੂਗਾ, ਵੈਸੇ ਤਾਂ ਹਜੇ ਤੱਕ ਤਾਂ ਇਹੀ ਫੋਨ ਚੱਲੂਗਾ। ਤੇ ਦੂਸਰੀ ਗੱਲ ਜੀ, ਸਾਈਆਂ ਨੂੰ ਪੁੱਛਦੇ ਸੀ ਵੀ ਕਿੱਥੋਂ ਤੁਸੀਂ ਦਵਾਈ ਖਾਂਦੇ ਹੋ, ਕਿੰਨਾ ਤੁਹਾਨੂੰ ਫਰਕ ਪਿਆ, ਕਿੰਨੇ ਟਾਈਮ ਬਾਅਦ ਫਰਕ ਪਿਆ, ਇਸ ਤਰ੍ਹਾਂ ਦੇ ਕਮੈਂਟ ਆਏ ਨੇ ਮੇਰੇ ਪਿਛਲੇ ਵੀਡੀਓ ਤੇ, ਹਨਾ। ਫਰਕ ਤਾਂ ਦੇਖੋ ਜੀ, ਮੈਂ ਹਰ ਰੋਜ਼ ਤੁਹਾਨੂੰ ਦੱਸਦੀ ਵੀ ਮੈਨੂੰ ਬਹੁਤ ਜ਼ਿਆਦਾ ਫਰਕ ਆ, ਹਨਾ। ਤੁਹਾਨੂੰ ਆਪ ਨੂੰ ਵੀ ਪਤਾ ਲੱਗਦਾ ਹੋਊਗਾ, ਜਿਹੜੇ ਦੇਖੋ ਚਲੋ ਪੁਰਾਣੇ ਉਹਨਾਂ ਨੂੰ ਪਤਾ ਲੱਗਦਾ, ਹਨਾ। ਮੈਨੂੰ ਕਾਫੀ ਜ਼ਿਆਦਾ ਜਿਹੜਾ ਫਰਕ ਆ, ਫੇਸ ਮੇਰਾ ਬਹੁਤ ਜ਼ਿਆਦਾ ਪਹਿਲਾਂ ਨਾਲੋਂ ਕਲੀਨ ਹੋ ਗਿਆ, ਕਿਉਂਕਿ ਬਹੁਤ ਜ਼ਿਆਦਾ ਗੰਦਾ ਫੇਸ ਸੀਗਾ। ਮੈਨੂੰ ਪਤਾ ਜੀ, ਮੈਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਆਉਂਦੀ ਸੀ ਕਿਤੇ ਜਾਣ ਜੋਗੀ, ਮਤਲਬ ਕਿ ਇਹ ਨਹੀਂ ਸੀ ਕਿ ਵੀ ਮੈਨੂੰ ਸ਼ਰਮਿੰਦਗੀ ਇਸ ਗੱਲੋਂ, ਪਰ ਕਿ ਦੇਖੋ ਉਹ ਜਦੋਂ ਫੇਸ ਆਪਣਾ ਇਸ ਤਰ੍ਹਾਂ ਹੋ ਜੇ। ਪਹਿਲਾਂ ਮੈਂ ਸ਼ੁਰੂ ਤੋਂ ਮੇਰਾ ਇੰਨਾ ਰੰਗ ਸਾਫ਼ ਸੀਗਾ, ਬਹੁਤ ਜ਼ਿਆਦਾ ਫੇਸ ਸਾਫ਼ ਸੀਗਾ, ਨਾ ਹੀ ਕੋਈ ਦਾਗ ਸੀਗਾ, ਨਾ ਹੀ ਮਤਲਬ ਨੋ ਦਾਗ, ਨੋ, ਮਤਲਬ ਕਿਵੇਂ ਕਹਿੰਦੇ ਹੁੰਦੇ ਨੇ, ਮੇਰਾ ਫੇਸ ਇਸ ਤਰ੍ਹਾਂ ਦਾ ਸੀ, ਨੋ ਦਾਗ, ਬਹੁਤ ਸਾਫ਼ ਸੀਗਾ ਫੇਸ ਮੇਰਾ, ਹਨਾ। ਪਰ ਹੁਣ ਕਈ ਸਾਲਾਂ ਤੋਂ ਨਾ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਇਸ ਵਜ੍ਹਾ ਨਾਲ। ਚਲੋ ਛਾਈਆਂ ਇੱਕ ਹੁੰਦੀਆਂ ਨੇ, ਉਹ ਅਲੱਗ ਗੱਲ ਆ, ਜਿਹੜਾ ਪੂਰਾ ਬਲੈਕ ਫੇਸ ਹੋਣਾ, ਹੇਅਰ ਹੋਣੇ ਇੱਥੇ, ਹਨਾ, ਉਹ ਫਿਰ ਚੀਜ਼ ਵਧੀਆ ਨਹੀਂ ਲੱਗਦੀ ਸੀ, ਫੇਸ ਜੱਚਦਾ ਹੀ ਨਹੀਂ ਸੀ। ਚਾਹੇ ਕਿੰਨੀ ਸੋਹਣਾ ਕੱਪੜਾ ਪਾ ਲੈਂਦੇ, ਬਣ ਠਣ ਜਾਂਦੇ, ਪਰ ਨਹੀਂ, ਉਹ ਗੱਲ ਨਹੀਂ ਬਣਦੀ ਸੀਗੀ। ਆਪਣੇ ਆਪ ਨੂੰ ਕਿਤੇ ਨਾ ਕਿਤੇ ਹੁੰਦਾ ਸੀਗਾ ਵੀ ਹਾਂ, ਹਰ ਇੱਕ ਲੇਡੀ ਨੂੰ ਹੁੰਦਾ ਇਹ, ਮੈਨੂੰ ਇਕੱਲੀ ਨੂੰ ਨਹੀਂ, ਹਰ ਇੱਕ ਨੂੰ ਆ ਜਿਨ੍ਹਾਂ ਨੂੰ ਪਿਗਮੈਂਟੇਸ਼ਨ ਦੀ ਪ੍ਰੋਬਲਮ ਆ। ਦੇਖੋ ਸਾਰਿਆਂ ਨੂੰ ਇਹੀ ਆ ਨਾ ਵੀ ਸਾਡਾ ਫੇਸ ਇਸ ਤਰ੍ਹਾਂ ਕਿਉਂ ਹੋ ਗਿਆ, ਹਨਾ। ਰੰਗ ਸਾਂਵਲਾ ਹੋਵੇ ਜੱਚ ਜਾਂਦਾ ਬੰਦਾ, ਕੱਪੜਾ ਲੀੜਾ ਵੀ ਜੱਚ ਜਾਂਦਾ, ਹਨਾ। ਰੰਗ ਸਾਂਵਲਾ ਹੋਵੇ ਕੋਈ ਪ੍ਰੋਬਲਮ ਨਹੀਂ, ਮੇਰਾ ਰੰਗ ਸਾਂਵਲਾ ਹੁੰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਪਰ ਜਿਹੜੀਆਂ ਛਾਈਆਂ ਸੀਗੀਆਂ ਉਹ ਮੈਨੂੰ ਬਹੁਤ ਜ਼ਿਆਦਾ, ਮਤਲਬ ਕੁਛ ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਜ਼ਿਆਦਾ ਮੈਂ ਉਹਨਾਂ ਤੋਂ ਪਰੇਸ਼ਾਨ ਸੀਗੀ। ਪਹਿਲਾਂ ਤਾਂ thank you so much doctor ਸਾਹਿਬ ਦਾ, ਹਨਾ, ਵੀ ਮੈਨੂੰ ਮਤਲਬ ਕਿ ਫਰਕ ਪੈ ਗਿਆ, ਨਹੀਂ ਮੈਨੂੰ ਕਿਤੋਂ ਫਰਕ ਨਹੀਂ ਪਿਆ ਸੀ, ਬਹੁਤ ਥਾਂ ਤੋਂ ਮੈਂ ਦਵਾਈ ਖਾ ਲਈ ਸੀਗੀ। ਤੇ ਅੱਜ ਵੀ ਮੈਂ ਹੁਣ ਦਵਾਈ ਲੈਣ ਜਾਣਾ, ਪਰ ਦਵਾਈ ਹੈ ਜਿਹੜੀ ਮੇਰੀ ਲੇਟ ਹੋ ਗਈ।
ਕਲੇਰ ਸਾਹਿਬ ਨੂੰ ਟਾਈਮ ਨਹੀਂ ਸੀਗਾ, ਨਾ ਹੀ ਪਿੰਦਰ ਨੂੰ ਟਾਈਮ ਸੀਗਾ। ਬੱਸ ਵਗੈਰਾ ਤੇ ਜੀ ਮੈਂ ਕਦੇ ਗਈ ਨਹੀਂ ਕੱਲੀ। ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਆਪਾਂ ਜਿਹੜਾ ਆਪਣਾ ਪੁਰਾਣਾ ਘਰ ਆ, ਉਧਰ ਵੀ ਨਹੀਂ ਮੈਂ ਕੱਲੀ ਗਈ। ਮੈਂ ਜਾਂ ਕਲੇਰ ਸਾਹਿਬ ਨੂੰ ਜਾਂ ਪਿੰਦਰ ਨੂੰ ਜਾਂ ਸਨੀ ਨੂੰ ਜਾਂ ਮਤਲਬ ਕੋਈ ਆਪਣੇ ਮੇਰੀ ਨਣਦ ਆਈ ਆ ਜਾਂ ਹਨਾ ਇਸ ਤਰ੍ਹਾਂ ਫੇਰ ਜਾਂਦੀ ਹਾਂ। ਕੱਲੀ ਮੈਂ ਕਿਸੇ ਦੇ ਵੀ ਨਹੀਂ ਗਈ, ਇੱਕ ਨਿਸ਼ਾਨ ਕੇ ਘਰ ਤੋਂ ਬਿਨਾਂ। ਜਾਂ ਆਪਾਂ ਆਪਣੇ ਜਿਵੇਂ ਤੁਹਾਨੂੰ ਦੱਸਿਆ ਸੀ ਕਰਮਜੀਤ ਅਨਮੋਲ ਗਾਇਕਾ, ਉਹ ਆਪਣੇ ਇੱਥੇ ਰੋਡ ਦੀ ਆ ਪਹਿਲਾਂ ਵੀ, ਉਹ ਆਪਣੇ ਗੁਆਂਢੀ ਨੇ, ਆਪਣਾ ਘਰ ਵਾਲਾ ਹੀ ਕੰਮ ਆ ਉਹਨਾਂ ਨਾਲ, ਬਸ ਉਹਨਾਂ ਦੇ ਚਲੀ ਜਾਂਦੀ। ਉਹ ਵੀ ਮਹੀਨੇ ਦੋ ਮਹੀਨੇ ਤੋਂ, ਇਹ ਨਹੀਂ ਵੀ ਡੇਲੀ, ਮਹੀਨੇ ਦੋ ਮਹੀਨੇ ਤੋਂ ਕਈ ਵਾਰ ਗੇੜਾ ਵੱਜਦਾ ਹੁੰਦਾ, ਅਦਰਵਾਈਜ਼ ਨਹੀਂ। ਵੀ ਇਹ ਨਹੀਂ ਵੀ ਰੋਜ਼ ਰੋਜ਼ ਜਾਂਦੀ ਹਾਂ ਮੈਂ ਉਹਨਾਂ ਦੇ, ਹਨਾ, ਰੋਜ਼ ਨਹੀਂ ਜਾਂਦੀ ਹੈਗੀ। ਬਾਕੀ ਇਸ ਕਰਕੇ ਆ ਵੀ ਬੱਸ ਬੁੱਸ ਤੇ ਮੈਂ ਘੱਟ ਹੀ ਚੜ੍ਹਦੀ ਹਾਂ ਜੀ, ਮੈਂ ਕਦੇ ਗਈ ਨਹੀਂ। ਹੁਣ ਤਾਂ ਬਿਲਕੁਲ ਵੀ ਮੇਰਾ ਬੰਦ ਆ ਬੱਸ ਤੇ ਆਉਣਾ ਜਾਣਾ, ਮੈਂ ਜਾਂਦੀ ਨਹੀਂ ਜੀ, ਮੈਨੂੰ ਵਧੀਆ ਨਹੀਂ ਲੱਗਦਾ ਬੱਸ ਤੇ। ਵੈਸੇ ਨਜ਼ਾਰਾ ਹਰ ਇੱਕ ਚੀਜ਼ ਦਾ ਲੈਣਾ ਚਾਹੀਦਾ, ਇਹ ਨਹੀਂ ਹੈਗਾ ਵੀ ਨਹੀਂ, ਨਜ਼ਾਰਾ ਦੇਖਣਾ ਚਾਹੀਦਾ। ਚਲੋ ਜੀ, ਬਹੁਤ ਨਜ਼ਾਰੇ ਦੇਖੇ ਨੇ ਪਹਿਲਾਂ ਬੱਸਾਂ ਤੇ ਗਿਆ ਹਨਾ, ਪਰ ਹੁਣ ਨਹੀਂ ਯਾਰ, ਟਾਈਮ ਬਹੁਤ ਜ਼ਿਆਦਾ ਵੇਸਟ ਹੁੰਦਾ ਬੱਸ ਤੇ, ਇੱਕ ਭੀੜ ਹੁੰਦੀ ਇੱਕ ਟਾਈਮ ਵੇਸਟ ਆ, ਕਿਉਂਕਿ ਹੁਣ ਵੀਡੀਓ ਕਰਕੇ ਮੈਨੂੰ ਇੰਨਾ ਟਾਈਮ ਲੱਗਦਾ ਨਹੀਂ ਹੈਗਾ। ਸਾਰਾ ਦਿਨ ਫਿਰ ਵੀਡੀਓ ਸ਼ੂਟ ਕਰਨੀ ਹੁੰਦੀ ਆ, ਕਿਉਂਕਿ ਜੇ ਵੀਡੀਓ ਆਪਣੇ ਨਾ ਸ਼ੂਟ ਹੋਵੇ, ਨਾ ਬਣੀ ਹੋਵੇ, ਫਿਰ ਮੈਂ ਤੁਹਾਡੇ ਤੱਕ ਕਿਵੇਂ ਪਹੁੰਚੂਗੀ ਹਨਾ, ਇਹ ਚੀਜ਼ ਹੋ ਜਾਂਦੀ ਹੈਗੀ। ਬਾਕੀ ਚਲੋ ਜੀ ਠੀਕ ਆ, ਭੀੜ ਭੜੱਕੇ ਦਾ ਬਸ ਆਪਣਾ ਨਾਲ ਜਾਂਦੇ ਆ ਤੇ ਨਾਲ ਵਾਪਸ, ਥੋੜੇ ਟਾਈਮ ਦਾ ਕੰਮ ਹੁੰਦਾ। ਦੇਖੋ ਕੰਮ ਕੀ ਘੰਟੇ ਦਾ ਵੀ ਨਹੀਂ ਹੁੰਦਾ, ਪਰ ਦਿਨ ਸਾਰਾ ਫੁੱਟ ਜਾਂਦਾ ਬੱਸਾਂ ਤੇ, ਇਹ ਚੀਜ਼ ਵੀ ਹੋ ਜਾਂਦੀ ਹੈ ਹਨਾ। ਬਾਕੀ ਸਫ਼ਰ ਇੰਨਾ ਹੁਣ ਨਹੀਂ ਹੁੰਦਾ ਜੀ ਬੱਸਾਂ ਬੁੱਸਾਂ ਦਾ, ਮੈਨੂੰ ਆਦਤ ਜੀ ਛੁੱਟ ਗਈ ਹੁਣ। ਚਲੋ ਬਸ ਹੁਣ ਚੱਲਦੇ ਹਾਂ ਕਿਚਨ 'ਚ, ਚਾਹ ਬਣਾਉਣੇ ਆ। ਕਿਚਨ 'ਚ ਨਹੀਂ ਜੀ, ਅੱਜ ਗੈਸ ਮੇਰਾ ਬਾਹਰ ਹੀ, ਉਦਾਂ ਹੀ ਕੱਪੜਾ ਪਾਤਾ ਸਾਫ਼ ਕਰਕੇ ਬਾਹਰ, ਤੇ ਹੁਣ ਸ਼ਾਇਦ ਬੁਲਟ ਦਾ ਖੜਕਾ ਵੀ ਹੋ ਗਿਆ। ਹਾਂਜੀ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਚਾਹ ਬਣਾਉਣੇ ਆ, ਦੇਖਦੇ ਹਾਂ ਅੱਜ ਕਲੇਰ ਸਾਹਿਬ ਮੇਰੇ ਖਾਣ ਲਈ ਕੀ ਲੈ ਕੇ ਆਏ ਨੇਗੇ। ਲਓ ਜੀ, ਮੈਂ ਹੁਣ ਦਵਾਈ ਲੈ ਕੇ ਆਈ ਹਾਂ, ਦਵਾਈ ਲੈਣ ਚਲੀ ਗਈ ਸੀ, ਕਲੇਰ ਸਾਹਿਬ ਆ ਗਏ ਸੀਗੇ ਟਾਈਮ ਨਾਲ। ਫਿਰ ਮੈਂ ਕਿਹਾ ਚੱਲ ਅੱਜ ਦਵਾਈ ਲੈ ਆਉਣੀ ਆ, ਕਿਉਂਕਿ ਲੇਟ ਹੋ ਗਈ ਸੀਗੀ ਇਸ ਵਾਰ ਮੈਂ ਦਵਾਈ ਲੈਣ ਤੋਂ। ਹੁਣੇ ਹੁਣੇ ਆਏ ਦਵਾਈ ਲੈ ਕੇ। ਬਾਹਰ ਨਾ ਬਹੁਤ ਜ਼ਿਆਦਾ, ਅਸੀਂ ਅੱਜ ਗਏ ਸੀਗੇ ਬੁਲਟ ਤੇ, ਵੀਡੀਓ ਮੈਂ ਕੋਈ ਬਣਾਈ ਨਹੀਂ ਰਸਤੇ ਦੀ। ਮੈਂ ਕਿਹਾ ਚੱਲ ਵੈਸੇ ਨੇੜੇ ਹੀ ਆ ਸਾਨੂੰ, ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂਗਾ, ਪਰ ਅੱਖਾਂ ਭੰਨਤੀਆਂ ਜੀ ਆਹ ਬਹੁਤ ਜ਼ਿਆਦਾ। ਹਜੇ ਖੇਤਾਂ ਦੇ ਵਿੱਚ ਹੁਣ ਆਹ ਚੱਲ ਰਿਹਾ, ਬਹਾ ਰਹੇ ਨੇ ਵਾਹਣ ਨੂੰ, ਉਹ ਹੋ ਰਿਹਾ ਹੈਗਾ ਮਿੱਟੀ ਘੱਟਾ। ਆਹ ਵੀ ਆ ਰਹੀਆਂ ਤੂੜੀ ਵਾਲੀਆਂ ਹਜੇ ਟਰਾਲੀਆਂ, ਉਹ ਵੀ ਆ ਰਹੀਆਂ ਨੇ। ਬਹੁਤ ਜ਼ਿਆਦਾ ਔਖਾ ਵਾ। ਕਲੇਰ ਸਾਹਿਬ ਦੇ ਐਨਕਾਂ ਲਾ ਗਏ ਸੀ, ਪਰ ਮੈਂ ਨਹੀਂ ਲਾ ਕੇ ਗਈ, ਮੈਂ ਐਂ ਚਲੀ ਗਈ। ਭੁੱਲ ਜਾਂਦੀ ਹਾਂ ਜੀ ਚੱਕਣੀਆਂ, ਮੈਂ ਹੈ ਤਾਂ ਮੇਰੇ ਕੋਲ ਪਰ ਭੁੱਲ ਜਾਂਦੀ ਹਾਂ ਚੱਕਣੀਆਂ। ਚਲੋ ਜੀ, ਅੱਜ ਬਣਾਵਾਂਗੇ ਆਪਾਂ ਕਰੇਲੇ ਤੇ ਉਹਨਾਂ ਨੂੰ ਹੁਣ ਕੱਟ ਦਿਆਂਗੇ, ਕਰੇਲੇ ਬਣਾਉਣੇ ਆ। ਵੀਡੀਓ ਦੀ ਐਡੀਟਿੰਗ ਵਗੈਰਾ ਹੋ ਗਿਆ ਸਾਰਾ, ਸਾਰਾ ਨਹੀਂ ਹੋਇਆ, ਐਡੀਟਿੰਗ ਹੋ ਗਈ ਆ, ਵੀਡੀਓ ਅਪਲੋਡ ਤੇ ਲਾਤੀ ਮੈਂ। ਬਾਕੀ ਰਹਿ ਗਿਆ ਟਾਈਟਲ, ਥੰਬਨੇਲ, ਉਹ ਰਹਿ ਗਿਆ ਹਜੇ, ਬਹੁਤ ਕੁਝ ਰਹਿ ਗਿਆ ਜੀ ਕਰਨ ਵਾਲਾ, ਉਹ ਕਰਾਂਗੇ। ਬਰਤਨ ਵਗੈਰਾ ਸਾਫ਼ ਕਰਨ ਵਾਲੇ ਉਹ ਸਾਫ਼ ਕਰਦੀ ਹਾਂ ਤੇ ਮੰਮੀ ਦੀ ਆ ਗਈ ਕਾਲ, ਉਹ ਮੈਂ ਅਟੈਂਡ ਕਰਦੀ ਹਾਂ। ਪਹਿਲਾਂ ਗੱਲ ਕਰ ਲਵਾਂ ਆਪਣੀ ਮੰਮੀ ਨਾਲ, ਫਿਰ ਮਿਲਦੇ ਹਾਂ।
ਇਸ ਤਰ੍ਹਾਂ ਆਪਾਂ ਕਰੇਲੇ ਛਿੱਲ ਕੇ ਤੇ ਨਮਕ ਲਾ ਕੇ ਰੱਖ ਤੇ ਹੋ ਗਏ ਇਹਨਾਂ ਨੂੰ ਅੱਧਾ ਘੰਟਾ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ ਤੇ ਨਾਲ ਹੀ ਆਪਾਂ ਇਹਨੂੰ ਵੀ ਨਮਕ ਲਾਤਾ ਸੀਗਾ। ਛਿਲਕਾ ਸੀ ਜਿਹੜਾ ਚੰਗੀ ਤਰ੍ਹਾਂ ਪਹਿਲਾਂ ਕਰੇਲੇ ਧੋ ਲਏ ਸੀ, ਉਸ ਤੋਂ ਬਾਅਦ ਫਿਰ ਮੈਂ ਛਿਲਕਾ ਵੀ ਧੋ ਕੇ ਇਹਨੂੰ ਵੀ ਜਿਹੜਾ ਆਪਾਂ ਨਮਕ ਲਾ ਕੇ ਰੱਖ ਦਿੱਤਾ ਸੀਗਾ। ਤੇ ਹੁਣ ਆਪਾਂ ਬਸ ਇਹਨੂੰ ਕਰਦੇ ਹਾਂ ਫਰਾਈ। ਮੈਂ ਢੱਕ ਕੇ ਰੱਖਤੇ ਸੀਗੇ, ਤੁਹਾਨੂੰ ਪਤਾ ਹੀ ਹੈ ਜੀ ਛਿਪਕਲੀਆਂ ਬਹੁਤ ਜ਼ਿਆਦਾ ਨੇ।
ਤੋਂ ਪਹਿਲਾਂ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ, ਕਿਉਂਕਿ ਫਿਰ ਨਾ ਹੋ ਜਾਊਗਾ। ਮੈਂ ਇੰਡਕਸ਼ਨ ਚਲਾ ਲੂੰਗੀ, ਇੱਕੋ ਹੀ ਪਲੱਗ ਇੰਡਕਸ਼ਨ ਤੇ ਉਹਦੇ ਵਾਲਾ। ਆਹ ਆਪਾਂ ਹਰੀਆਂ ਮਿਰਚਾਂ, ਟਮਾਟਰ ਤੇ ਆਹ ਲਸਣ ਐਡ ਕਰਦੇ ਹਾਂ, ਥੋੜ੍ਹਾ ਹੀ ਪਾਵਾਂਗੇ, ਕੁਛ ਰੱਖ ਲਾਂਗੇ ਆਪਾਂ। ਤੇ ਲਓ ਜੀ ਹਲਦੀ, ਸਾਰੇ ਮਸਾਲੇ ਆਪਾਂ ਵਿੱਚੇ ਮਿਕਸ ਕਰ ਦਿੰਦੇ ਹਾਂ। ਆਹ ਹੋ ਗਈ ਜੀ ਹਲਦੀ, ਆਹ ਹੋ ਗਿਆ ਜੀ ਨਮਕ। ਨਮਕ ਆਪਾਂ ਥੋੜ੍ਹਾ ਹੀ ਪਾਵਾਂਗੇ, ਬਿਲਕੁਲ ਛੋਟੇ ਜਿਹੇ ਚਮਚ ਇਹ, ਤੇ ਰੈੱਡ ਮਿਰਚ। ਹੋਰ ਆਪਾਂ ਇਹਦੇ ਵਿੱਚ ਕੋਈ ਮਸਾਲਾ ਨਹੀਂ ਐਡ ਕਰਨਾ ਹੈਗਾ। ਚਲੋ ਜੀ, ਹੁਣ ਆਪਾਂ ਇਹਨੂੰ ਪਹਿਲਾਂ ਬਣਾ ਲਈਏ। ਲਓ ਜੀ, ਲਓ ਜੀ, ਮਸਾਲਾ ਆਪਣਾ ਤਿਆਰ ਆ, ਆਹ ਦੇਖੋ। ਤੇ ਹੁਣ ਆਪਾਂ ਫਰਾਈ ਕਰਦੇ ਹਾਂ ਕਰੇਲੇ। ਲਓ ਜੀ, ਉਧਰ ਆਪਾਂ ਕੜਾਹੀ ਰੱਖ ਲਈ ਤੇ ਇਹਨੂੰ ਆਪਾਂ ਕਰਦੇ ਹਾਂ ਔਨ। ਇੱਧਰ ਆਪਾਂ ਕਰੇਲੇ ਨੇ ਜਿਹੜੇ, ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਨਾ ਨਿਚੋੜ ਲੈਂਦੇ ਹਾਂ ਇਸ ਤਰ੍ਹਾਂ, ਇਸ 'ਚ ਨਿਚੋੜ ਲੈਂਦੇ ਹਾਂ। ਜਿਹੜਾ ਪਾਣੀ ਇਹਦਾ ਐਕਸਟਰਾ ਕੜੱਤਣ ਵਾਲਾ, ਉਹ ਆਪਾਂ ਸਾਰਾ ਕੱਢ ਦਿੰਦੇ ਹਾਂ।
ਲਓ ਜੀ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਕਰੇਲੇ।
ਲਓ ਜੀ, ਇਹਨੂੰ ਆਪਾਂ ਕਰ ਲੈਂਦੇ ਹਾਂ ਫਰਾਈ ਇਸ ਤਰ੍ਹਾਂ। ਦੇਖੋ, ਇਹਨੂੰ ਆਪਾਂ ਹੁਣ ਰੱਖ ਦਿੰਦੇ ਹਾਂ ਜਗ੍ਹਾ ਤੇ। ਲਓ ਜੀ, ਲਓ ਜੀ, ਇਹਨੂੰ ਲੈ ਕੇ ਚੱਲਦੇ ਆਪਾਂ ਬਾਹਰ।
ਲਓ ਜੀ, ਹੁਣ ਆਪਾਂ ਮਸਾਲਾ ਭੁੰਨ ਲਈਏ ਪਹਿਲਾਂ। ਕਰੇਲੇ ਜਿਹੜੇ ਬਣ ਚੁੱਕੇ ਨੇ ਆਪਣੇ।
ਲਓ ਜੀ, ਆਪਾਂ ਹੁਣ ਮਸਾਲਾ ਕਰ ਲੈਂਦੇ ਹਾਂ ਤਿਆਰ, ਚੰਗੀ ਤਰ੍ਹਾਂ ਇਹਨੂੰ ਭੁੰਨ ਲੈਂਦੇ ਹਾਂ। ਕਰੇਲੇ ਆਪਣੇ ਇੱਧਰ ਹੋ ਗਏ। ਉਸ ਤੋਂ ਬਾਅਦ ਆਪਾਂ ਜਿਹੜਾ ਉਹ ਸੀਗਾ ਛਿਲਕਾ ਸੀਗਾ, ਉਹ ਵੀ ਭੁੰਨਣਾ ਹਜੇ, ਉਹ ਭੁੰਨਦੇ ਬਸ ਇੱਧਰ ਮਸਾਲਾ ਹੋ ਜਾਊਗਾ।
ਕਰੇਲੇ ਹੋ ਗਏ ਆਪਣੇ ਫਰਾਈ, ਇਹਨਾਂ ਆਪਾਂ ਕੱਢ ਲਏ। ਇਹ ਤਰੀਕਾ ਜਿਹੜਾ ਸੌਖਾ, ਮੈਨੂੰ ਲੱਗਦਾ ਹੁਣ ਲਗਭਗ ਸਾਰੇ ਭੈਣਾਂ ਮੇਰੀਆਂ ਇਸੇ ਤਰ੍ਹਾਂ ਹੀ ਬਣਾਉਂਦੇ ਨੇ ਕਰੇਲੇ।
ਲਓ ਜੀ, ਇਸ ਦੇ ਵਿੱਚ ਹੁਣ ਆਪਾਂ ਜਿਹੜੇ ਆਹ ਨੇ ਹਲਕੇ ਹਲਕੇ ਆ ਵੀ ਕਰ ਲੈਂਦੇ ਹਾਂ। ਲਓ ਜੀ, ਇਹ ਵੀ ਬਸ ਭੁੰਨਣ ਵਾਲਾ ਹੀ ਆ ਆਪਣਾ। ਲਓ ਜੀ, ਇਹ ਵੀ ਆਪਣੇ ਹੋ ਚੁੱਕੇ ਫਰਾਈ, ਛਿਲਕੇ ਸੀਗੇ ਜੋ, ਇਹਨੂੰ ਵੀ ਆਪਾਂ ਕੱਢ ਲੈਂਦੇ ਹਾਂ। ਲਓ ਜੀ, ਇੱਧਰ ਮਸਾਲਾ ਵੀ ਹੋ ਚੁੱਕਿਆ ਤੇ ਆ ਜਿਹੜਾ ਆਪਾਂ ਛਿਲਕੇ ਸੀਗੇ ਵਿੱਚ ਐਡ ਕਰ ਦਿੰਦੇ ਹਾਂ। ਇਹ ਸ਼ਾਇਦ ਮੈਂ ਪਹਿਲੀ ਵਾਰੀ ਟਰਾਈ ਕਰ ਰਹੀ ਹਾਂ ਅੱਜ, ਪਹਿਲਾਂ ਮੈਂ ਮੈਨੂੰ ਸ਼ਾਇਦ ਕਦੇ ਕੀਤੇ ਨਹੀਂ, ਅੱਜ ਫਸਟ ਟਾਈਮ ਹੀ ਆਪਾਂ ਟਰਾਈ ਕਰਦੇ ਹਾਂ। ਕਹਿੰਦੇ ਟੇਸਟ ਵਧੀਆ ਆਉਂਦਾ ਹੈ, ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਪਾ ਕੇ। ਲਓ ਜੀ, ਮਸਾਲਾ ਤਿਆਰ ਆ, ਹੁਣ ਆਪਾਂ ਕਰੇਲਿਆਂ ਦੇ ਵਿੱਚ ਭਰਦੇ ਹਾਂ। ਲਓ ਜੀ, ਹੁਣ ਆਪਾਂ ਕਰੇਲਿਆਂ ਦੇ ਵਿੱਚ ਸਟਫਿੰਗ ਭਰ ਲੈਂਦੇ ਹਾਂ, ਮਸਾਲਾ ਜਿਹੜਾ।
ਜਦੋਂ ਮੈਂ ਕਰੇਲੇ ਭਰਨ ਲੱਗੀ ਨਾ ਅੱਜ, ਫਿਰ ਮੇਰੇ ਇੱਕ ਬੋਲੀ ਯਾਦ ਆਈ। ਕਹਿੰਦੇ ਹੁੰਦੇ ਅਸੀਂ ਅੱਗੇ ਬੋਲੀ ਪਾਉਂਦੇ ਸੀ, ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ, ਮੇਰੀ ਵਾਰੀ ਐਂ ਪਤੀਲਾ ਖੜਕੇ। ਵਧੀਆ ਸੀ ਨਾ ਅੱਗੇ ਮਾਹੌਲ ਬਹੁਤ ਵਧੀਆ ਸੀ, ਕੱਚੇ ਘਰ ਹੁੰਦੇ ਸੀ, ਜੀ ਲੱਗਦਾ ਸੀ। ਹੁਣ ਤਾਂ ਬੋਲੀ ਵੀ ਚੇਂਜ ਹੋ ਗਈ।
ਆਪਾਂ ਸਾਰੇ ਕਰੇਲਿਆਂ 'ਚ ਜਿਹੜੀ ਮਸਾਲੇ ਦੀ ਫੀਲਿੰਗ ਸੀ ਉਹ ਭਰ ਲਈ ਆਪਾਂ ਨੇ। ਲਓ ਜੀ, ਹੁਣ ਆਪਾਂ ਤੇਲ ਜਿਹੜਾ ਉਹ 'ਚ ਬਚਿਆ ਸੀ ਉਹੀ ਤੇਲ ਪਾ ਲਿਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਰੱਖ ਦਾਂਗੇ, ਇਹ ਹੋਰ ਫਰਾਈ ਹੋ ਜਾਣਗੇ, ਕੁਰਕੁਰੇ ਕੁਰਕੁਰੇ ਬਣ ਜਾਣਗੇ, ਖਾਣ ਦੇ ਵਿੱਚ ਲੱਗਣਗੇ ਟੇਸਟੀ।
ਬਸ ਮੇਰੀ ਫੋਟੋ ਖਿੱਚ ਲਈ। ਇੱਧਰ ਮੈਂ ਫੁਲਕੇ ਵੀ ਲੱਗ ਗਈ ਬਣਾਉਣ ਤੇ ਇੱਧਰ ਆਪਣੇ ਕਰੇਲੇ ਦੇਖੋ ਬਣ ਗਏ। ਲਓ ਜੀ, ਆਪਾਂ ਰੋਟੀ ਸਬਜ਼ੀ ਵੀ ਬਣਾ ਲਈ, ਕਰੇਲੇ ਵੀ ਅੱਜ ਕੀ ਕਹਿੰਦੇ ਹੁੰਦੇ ਨੇ, ਤੜਕ ਲਏ, ਕਰੇਲੇ ਵੀ ਤੜਕ ਲਏ ਤੇ ਰੋਟੀ ਵੀ ਬਣਾ ਲਈ। ਹੁਣ ਆਪਾਂ ਦੇਖਦੇ ਹਾਂ ਖਾ ਕੇ ਕਿਸ ਤਰ੍ਹਾਂ ਦਾ ਟੇਸਟ ਆ। ਅੱਜ ਆਪਾਂ ਵੈਸੇ ਤਾਂ ਹੈਗੀ ਜੀ ਪਲੇਟ ਮੇਰੇ ਕੋਲ ਆ ਦੇਖੋ, ਪਰ ਇਸ ਤਰ੍ਹਾਂ ਵਧੀਆ ਲੱਗਦੀ ਰੋਟੀ ਖਾਣੀ ਕਦੇ ਕਦੇ ਹਨਾ, ਹੱਥ ਤੇ ਰੱਖ ਕੇ। ਬਹੁਤ ਟੇਸਟੀ ਕਰੇਲੇ ਬਣੇ ਨੇ, ਬਿਲਕੁਲ ਵੀ ਕੌੜੇ ਨਹੀਂ ਹਨਾ ਹੈਗੇ, ਹਨਾ ਵਧੀਆ ਬਣੇ ਨੇ ਨਾ ਜੀ?
ਵਧੀਆ, ਬਹੁਤ ਸਵਾਦ ਨੇ।
ਕਿੰਨੇ ਖਾ ਗਏ?
ਦੂਜਾ, ਤੀਜਾ।
ਦੂਜਾ। ਪਿੰਦਰ ਨੂੰ ਭੁੱਖ ਲੱਗੀ ਪਈ ਸੀ ਵਿਚਾਰੇ ਨੂੰ।
ਚਲੋ ਜ਼ਰੂਰੀ ਸੀ।
ਉਹ ਐਂ ਭੱਜ ਗਿਆ। ਚਲੋ ਜੀ, ਛਿਲਕਾ ਵੀ ਪਾਇਆ ਸੀ ਅੱਜ ਮੈਂ ਵਿੱਚ।
ਵਧੀਆ, ਬਹੁਤ ਵਧੀਆ।
ਤੇ ਪਰ ਆਹ ਨਹੀਂ ਹੈ ਨਾ, ਕੌੜੀ ਜਿਹੀ ਨਹੀਂ ਲੱਗੀ।
ਨਾ।
ਮਤਲਬ ਕਿ ਮਸਾਲਾ ਜਿਹੜਾ ਕੌੜਾ ਨਹੀਂ ਬਣਿਆ।
ਦੱਸਿਓ ਜੀ ਮੈਨੂੰ ਕੌਣ ਕੌਣ ਖਾਂਦੇ ਹੋ ਤੁਸੀਂ ਇਸ ਤਰ੍ਹਾਂ ਹੱਥ ਤੇ ਰੱਖ ਕੇ ਰੋਟੀ। ਇਹਦਾ ਵੀ ਇੱਕ ਅਲੱਗ ਹੀ ਜਿਹੜਾ ਟੇਸਟ ਹੁੰਦਾ, ਵੱਖਰਾ ਹੀ ਸਵਾਦ ਹੁੰਦਾ ਹੈ ਨਾ। ਅੱਗੇ ਹੱਥਾਂ ਤੇ ਹੀ ਖਾਂਦੇ ਸੀ ਆ, ਪ੍ਰਾਹੁਣਿਆਂ ਨੂੰ ਆਇਆਂ ਨੂੰ ਗਿਆਂ ਨੂੰ ਰੋਟੀ ਇਸ ਤਰ੍ਹਾਂ ਪਲੇਟ ਦੇ ਵਿੱਚ ਦਿੰਦੇ ਸੀ, ਆਪ ਤਾਂ ਇਸ ਤਰ੍ਹਾਂ ਹੱਥਾਂ ਤੇ ਹੀ ਖਾਂਦੇ ਸੀ। ਦੱਸਿਓ ਜੀ ਕਮੈਂਟ ਕਰਕੇ ਕੌਣ ਕੌਣ ਖਾਂਦੇ ਹੋ ਇਸ ਤਰ੍ਹਾਂ, ਕਿਹਨੂੰ ਕਿਹਨੂੰ ਇਸ ਤਰ੍ਹਾਂ ਰੋਟੀ ਹੱਥ ਤੇ ਰੱਖ ਕੇ ਟੇਸਟੀ ਲੱਗਦੀ ਹੈ ਨਾ, ਜ਼ਰੂਰ ਦੱਸਿਓ ਜੀ। ਅੱਜ ਮੈਂ ਵੀ ਇਸ ਤਰ੍ਹਾਂ ਮੈਂ ਕਿਹਾ ਖਾਂਦੀ ਹਾਂ, ਵੈਸੇ ਪਲੇਟ ਹੈਗੀ ਸੀਗੀ ਪਰ ਹੱਥ ਤੇ ਜਿਹੜਾ ਸਵਾਦ ਆਉਂਦਾ ਉਹ ਵੱਖਰਾ ਹੀ ਹੁੰਦਾ ਜੀ।
ਕਰੇਲੇ ਬਹੁਤ ਸਵਾਦ ਤੜਕੇ ਨੇ, ਤੜਕੇ ਨੇ ਬਣੇ ਨੇ। ਆ ਕਹਿੰਦਾ ਹਨਾ ਕੀ ਕਰੇਲੇ ਤੜਕੇ ਨੇ ਹਨਾ, ਮੂੰਗਰੇ ਕਹਿੰਦੇ, ਮੂੰਗਰੇ ਤੜਕ ਕੇ, ਕਰੇਲੇ ਤੜਕੇ। ਅੱਗੇ ਬੋਲੀ ਵਧੀਆ ਸੀ, ਹੁਣ ਹਨਾ ਸਾਰਾ ਕੁਝ ਚੇਂਜ ਚੇਂਜ ਹੋ ਜਾਂਦਾ। ਚਲੋ ਜੀ, ਹੁਣ ਖਾ ਲਈਏ ਆਪਾਂ ਖਾਣਾ। ਲੈਣੀ ਹੋਰ ਰੋਟੀ ਤੁਸੀਂ? ਰੱਖ ਦੋ। ਚਲੋ ਜੀ, ਅੱਜ ਦਾ ਬਲੌਗ ਇੰਨਾ ਕੁ ਸੀਗਾ। ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਰੋਟੀ ਰੱਖਣਾ। ਸਤਿ ਸ੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, good night, take care.